ਗੱਲ ਸੁਣ, ਮੈਕੂ ਇਹ ਚ ਹੈ ਕੀ ਆ?
ਉਹ ਨਹੀਂ, ਕਾਲਾ ਬੱਕਰਾ।
ਉਹ ਤੂੰ ਪੈਸੇ ਗਿਣ ਖਾ ਯਾਰ।
ਕਾਲਾ ਕਾਲਾ ਪੜਨ ਲਾਉਣਾ ਕਾਲੇ ਤੋਂ
ਲੈ ਪੜਨ ਵਾਲਾ ਸੌਖਾ ਵਾਲਾ ਬੱਕਰਾ ਯਾਰ ਕਾਲਾ।
ਸੌਖ ਵਾਲਾ ਮੈਨੂੰ ਲੱਗਦਾ ਨਹੀਂਗਾ।
ਸੁੱਖ ਵਾਲਾ ਤਾਂ ਲੱਗਦਾ ਨਹੀਂ, ਭਾਵੇਂ ਮਹਿੰਦੀ ਲੱਗੀ ਵਿਚਾਲੇ।
ਨਹੀਂ ਲ- ਨਹੀਂ ਲੱਗੀ
ਹੈ
ਵਿਚਾਲੇ ਵੇਖ ਇਹਦੇ ਬੁਗਤੂ ਜਿਹੇ ਹੈਗੇ ਆ।
ਤੇ ਵੇਖ ਲੈ।
ਕੰਜਰ ਦੇ ਤਾਂ ਇੱਕ ਹੀ ਆ ਸਿੰਗਲ।
ਗਿਣ ਪੈਸੇ, ਗਿਣ ਕੇ ਦੇ ਤੂੰ। ਆ ਗਿਣੀ ਤਾਂ ਫੜ ਤਾਂ ਸਹੀ।
ਦੋ,
ਕੀ ਹਾਲ ਨਾਗ ਨਹੀਂ ਲਿਆਂਦੀ?
ਤਿੰਨ,
ਮਗਾ ਮਗਾ।
ਚਾਰ, ਚੱਕ ਪੰਜ।
ਨਹੀਂ
ਉਹ ਖੜ ਜਾ ਇੱਕ ਮਿੰਟ, ਮੈਂ
ਉਹ ਭਰਾਵਾ
ਜਾ ਲਿਖਾਈ ਇਹ
ਗੱਲ ਸੁਣ ਇੱਕ ਮਿੰਟ, ਲਿਖਾਈ ਇਹਨੇ ਕਰਾਉਣੀ ਆ।
ਲਿਖਾਈ ਵੀ ਇਹ ਕਰਾ ਦੂਗਾ।
ਉਹ ਸਿਰੇ ਉਰੇ ਫੜਾ ਯਾਰ ਇੱਕ ਨੋਟ ਹੋਰ।
ਉਹ ਨਹੀਂ ਨਹੀਂ
ਇਹ
ਓਏ ਕੱਲ ਤਾਂ ਸੁਣ ਤੂੰ, ਚੱਕ ਲਿਖਾਈ ਆਪੋ ਆਪਣੀ ਹੋ ਗਈ।
ਆਪੋ ਆਪਣੀ ਲਿਖਾਈ ਹੋ।
ਜਾ ਬਸ ਹੁਣ।
ਨਹੀਂ
ਉਹ ਰੱਖ ਲੈ, ਇਹਦੇ ਚ ਕੀ ਆ ਹੁਣ, ਖੋਲ ਯਾਰ।
ਭਰਾਵਾ ਇਹ ਚ ਹੈ ਕੀ ਆ?
ਆ ਸਹੀ ਆ ਹੁਣ ਯਾਰ,
ਭੈਣ ਦੀ ਲੈ ਪਾਣੀ ਪੂਣੀ ਪਿਆ ਕੇ ਕਰਦਾ ਬੋਣੀ ਕਰਨੀ ਹੈ।
ਓ ਤੜਕੇ ਤੜਕੇ ਬੋਣੀ ਕਰ ਯਾਰ।
ਉਹ ਨਹੀਂ ਨਹੀਂ
ਕਰ ਕਰ ਬੋਣੀ ਸਹੀ ਹੈ।
ਔਰ ਬਾਕੀ ਵੀ ਵੇਚਦੇ ਆ ਤੂੰ, ਪ- ਜਾ ਲਿਖਾਈ ਕਰਾਓ।
ਉਹ ਪਾ ਪਾ ਚੋਖੋ ਚੋਖੀ ਲਿਖਾਈ ਆਪੋ।
ਐ ਜੇ ਕਦੋਂ ਮੈਕੂ ਇਹ ਐ ਜੇ ਕਦੋਂ
ਹੈ ਐ ਨਹੀਂ, ਇਹ ਰੱਜਿਆ ਇਹ ਹੋਰ ਇਹਨੂੰ ਕੁਛ
ਇਹ
ਰੱਜਾ ਨਹੀਂ ਮੈਂ ਤਾਂ ਪਾਣੀ
ਨਹੀਂ ਪਰ
ਡੱਕਿਆ ਰੱਜਿਆ ਨਹੀਂ ਡੱਕਿਆ।
ਪੂਣੀ ਪਿਆ
ਉਹ ਪਾ ਲੈ ਖੁਸ਼ ਕੇ, ਤੂੰ ਕੀ ਆਖਿਆ?
ਮੈਂ ਅੱਠ ਆਖਿਆ।
ਓ ਯਾਰ ਅੱਠ ਤੂੰ ਤਾਂ ਆਖੇਂਗਾ ਹੀ ਹੁਣ, ਐਵੇਂ ਆਖੀ ਜਾਂਦਾ।
ਬਈ ਇਹਦੇ ਵਜਨ ਤਾਂ ਵੇਖ ਲੈ, ਜੇ ਅੱਠ ਦਾ ਹੈਗਾ ਤਾਂ ਅੱਠ ਦਾ ਦੇ ਦੇ।
ਪੰਜ ਦਾ ਬੱਕਰਾ ਤੇਰਾ।
ਉਹ ਨਹੀਂ
ਚੱਲ ਪਾ ਪਾ ਪੈਸੇ, ਇੱਕ ਨੋਟ ਆਪਾਂ ਬਿਨਾਂ ਆਖੇ ਤੋਂ ਕਢਾਤਾ ਉਹ ਤੋਂ।
ਕੰਨ ਵੀ
ਪਾਲ ਪਾਲ
ਉਹ ਨਹੀਂ, ਆ ਲੈ।
ਭੈਂਦੇ ਯਾਰ, ਕੰਨ ਵੀ ਮਧਰੇ।
ਦੱਸ ਯਾਰ ਹੁਣ ਐਵੇਂ ਅੜਿਆ ਆਉਂਦਾ ਇਹ ਤਾਂ।
ਯਾਰ ਮੈਂ ਤਾਂ ਜਮਾਂ
ਉਹ ਨਹੀਂ
ਨਾ ਸੇ ਦੀ ਲਿਆ ਕਰ, ਸੇ ਦਾ ਨਹੀਂ ਇਹਨੂੰ ਸੇ।
ਲਿਖਾਈ ਵੀ ਬਾਈ ਤੈਨੂੰ ਕਰਾਉਣੀ ਆ, ਮੈਨੂੰ ਛੇ ਚ ਹੀ ਪੈ ਗਿਆ ਇਹ।
ਚੱਲ ਆ ਲਿਖਾਈ ਵੀ ਆਪੇ ਕਰਾ ਦੂ ਯਾਰ, ਫੜ ਦਫਾ ਕਰ ਪਰੇ, ਜਾ ਲੈ ਜਾ। ਓ ਨਹੀਂ ਨਹੀਂ ਤਾਂ ਹੈ ਕਿ ਨਹੀਂ, ਨਹੀਂ ਦਾ ਪੜਾ ਪੜੀ ਜਾਣਾ।
ਪਾਲਾ ਲਿਖਾਈ ਵੀ ਉਹ ਕਰਾਈ ਤਾਂ ਹੁਣ ਦਾ ਸੇ ਜੀ ਪੈ ਗਿਆ।
ਜਾ ਲੈ ਜਾ ਹੁਣ।
ਚੱਲ ਆ।
ਪਿੰਡਾ ਬਾਪੂ ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ, ਧੰਨਵਾਦ ਤੇਰਾ, ਧੰਨਵਾਦ ਤੇਰਾ, ਧੰਨਵਾਦ।
ਘਣੀ ਵਾਲੇ ਦਿਨ ਫੋਨ ਕਰਕੇ ਆਏ ਆ ਪਤੰਦਰਾ, ਤੂੰ ਨਹੀਂ ਸੱਦਿਆ ਸਾਨੂੰ। ਹੈਂ? ਹਾਂ, ਤੈਨੂੰ ਤੜਕੇ ਫੋਨ ਲਾਇਆ ਸੀ।
ਲਓ ਵੀ ਬਾਰਾਂ ਹਜ਼ਾਰ ਮੰਗਿਆ ਤੇ ਲਾਓ ਵੀ ਕੀ ਲਾਉਣੇ ਆ।
ਆ ਸਹੀ ਸਹੀ ਦੱਸ ਕਿੰਨੇ
ਸਹੀ ਦੱਸਿਆ ਭਰਾਵਾ,
ਹੈ? ਸਹੀ ਦੱਸ।
ਸਹੀ ਵੇਖ ਲੈ, ਤੂੰ ਦੱਸ ਦੇ ਕਿੰਨੇ ਦਾ ਦੱਸਦਾ। ਇਹਨੇ ਮੰਗ ਲਿਆ, ਇਸਨੇ ਮੰਗਣੇ
ਅਸੀਂ ਕਹਿੰਦੇ ਪੈਂਹਠ ਸੌ ਦਾ ਬਈ।
ਪੈਂਹਠ ਦਾ ਲੈ ਜਾ, ਪੈਂਹਠ ਸੌ ਦਾ, ਪੈਂਹਠ ਦਾ ਲੈ ਜਾ। ਇਹ ਚਿੱਚੜ ਬਹੁਤ ਲੱਗੇ ਨੇ। ਇਹ ਚਿੱਚੜਾਂ ਜ਼ਖਮ ਕੋਈ ਚੱਕਰ ਨਹੀਂ। ਚਿੱਚੜਾਂ ਦੇ ਪੈਸੇ ਨਾ ਨਾ ਲੈ।
ਵਿੱਚੇ ਤੁਲਣੇ ਆ ਇਹ।
ਆ ਲੈਂਦਾ ਦੱਸ ਫਿਰ, ਸਹੀ ਸਹੀ ਦੱਸ ਯਾਰ, ਸਹੀ ਬੋਲ ਯਾਰ।
ਬੋਲ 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 ਯਾਰ।
ਤੂੰ ਹੀ ਦੱਸਣਾ ਯਾਰ।
ਅਸੀਂ ਤਾਂ ਪੈਂਹਠ ਸੌ ਕਹਤਾ, ਬਾਰਾਂ ਮੰਗਿਆ ਉਹਨੇ।
ਪੰਜ ਨਹੀਂ ਆਖਿਆ, ਛੇ ਨਹੀਂ ਆਖਿਆ।
ਫੜਾ ਭੌਂ ਮੈਨੂੰ ਸਹੀ ਯਾਰ।
ਉਹਨੂੰ ਫੜਾ,
ਸਤਿ ਸ੍ਰੀ ਅਕਾਲ ਬਾਈ।
ਪੰਜ ਨਹੀਂ ਆਖਿਆ ਕੋਈ, ਛੇ ਨਹੀਂ ਆਖਿਆ, ਸਿੱਧਾ ਪੈਂਹਠ ਸੌ।
ਲੈ ਫੜਾ ਦੇ,
ਤੂੰ ਫੜਾ।
ਲੈ ਮੰਨ ਹੀ ਜਾਵੇ ਖਬਰਾਂ।
ਅੱਠ ਹਜ਼ਾਰ ਦਾ।
ਚੱਕ।
ਨਹੀਂ ਨਹੀਂ, ਰਹਿਣ ਦੇ।
ਘੱਟ ਨਹੀਂ ਲਾਏ ਰੁਪਈਏ।
ਉਹ ਰਹਿਣ ਦੇ ਬਈ ਯਾਰ,
ਰਹਿਣ ਦਿੱਤਾ
ਉਹ ਰਹਿਣ ਦੇ, ਰਹਿਣ ਦੇ।
ਰਹਿਣ ਦੇ ਬਈ, ਵੇਚਾਂਗੇ
ਨਹੀਂ, ਰਹਿਣ ਦੇ।
ਉਹ ਦੇ ਦੇ ਦੇਣਾ।
ਨਹੀਂ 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 ਲੈਣਾ ਯਾਰ।
ਉਹ ਨਹੀਂ ਲੈਣਾ ਇੱਥੇ।
ਉਹ ਲੈਣ ਦੇ ਯਾਰ, ਨਹੀਂ ਲੈਣਾ ਯਾਰ।
ਵਿਕਣਾ ਨਹੀਂ ਵਿਕਣਾ ਹੀ ਨਹੀਂ।
ਉਹ ਨਹੀਂ ਯਾਰ,
ਮੈਂ ਵੇਚ ਪਾਰਾ ਇਹ ਲਿਖਾਈ ਆਪੋ ਆਪ
ਨਹੀਂ ਨਹੀਂ, ਆਪੋ ਆਪਣੀ ਲਿਖਾਈ ਫਿਰ ਉਹਨਾਂ ਦੀ ਪੂਰਾ ਕਰਦਾ। ਯਾਰ ਰਹਿਣ ਦੇ, ਲਿਖਾਈ ਅਸੀਂ ਤਾਂ ਵਿਖਾਉਣ ਦੇ ਖਾਤਰ ਹੀ ਆਏ ਆ, ਇੰਨਾ ਚੱਸ ਵੀ ਹੈ ਨਹੀਂ ਸਾਨੂੰ।
ਇੰਨਾ ਨਾ ਨਾ ਕਰ ਨੌ ਪੰਜਾਹ ਕਰ।
ਉਹ ਦੇ ਦੇ ਬਾਈ ਯਾਰ, ਲਿਖਾਈ ਕਰਾ ਦੇ, ਕੁਛ ਨਹੀਂ ਹੁੰਦਾ, ਤੇਰਾ ਚੰਗਾ ਵਿਕਦਾ,
ਰਹਿ ਕਰ, ਫਿਰ ਰਹਿ ਕਰ ਰਹਿ ਕਰ
ਤੇਰਾ ਸਹੀ ਮਿਲ ਗਿਆ।
ਚੰਗਾ ਵਿਕਦਾ ਤੇਰਾ।
ਰਹਿ ਕਰ ਰਹਿ ਕਰ।
ਮੈਂ
ਗਿਆ। ਲੈ ਬਾਈ, ਕਿਹੜੇ ਪਿੰਡੋਂ ਆਏ ਸੀਗੇ ਤੇ ਕਿੰਨੇ ਮਿੰਟਾਂ 'ਚ ਸੌਦਾ ਹੋ ਗਿਆ ਬਾਈ?
ਕਣੀਆਂ ਵਾਲਾ ਜੀ। ਬਾ ਪੰਜ ਸੱਤ ਮਿੰਟ ਹੀ ਲੱਗੇ ਬਈ।
ਬਹੁਤ ਬਹੁਤ ਧੰਨਵਾਦ ਬਾਈ ਯਾਰ, ਤੁਸੀਂ ਸਾਡਾ ਵੀ ਮਾਣ ਤਾਣ ਰੱਖਿਆ ਤੇ ਜਿਹੜਾ ਸਾਡੇ ਆਖੇ ਲੱਗ ਕੇ ਤੁਸੀਂ ਸੌਦਾ ਕਰ ਲਿਆ। ਬੰਨ ਲਾ ਬਾਈ ਸਿਰੇ, ਦੇ ਦੇ ਪੈਸੇ ਬਾਈ।
ਤਾਂ ਮਹਾਰਾਜ ਨੂੰ ਪਤਾ।
ਲੈ ਵੀ ਦੇ ਸਿਰੇ ਪੈਸੇ, ਖੁਸ਼ ਹੋ ਕੇ ਗਿਣ ਲਓ ਬਾਈ।
ਲਿਖਾਈ ਆਪੋ ਆਪਣੀ ਬਈ, ਲਿਖਾਈ ਨਹੀਂ ਨਹੀਂ ਨਹੀਂ, ਉਹ ਬਾ ਪੁੱਛ ਲਾ ਬਾਈ ਤੁਸੀਂ।
ਨਹੀਂ ਬਾਈ, ਨਹੀਂ, ਪਹਿਲਾਂ ਜਿਹੜੀ ਗੱਲ ਪਹਿਲਾਂ ਨਹੀਂ ਨਹੀਂ
ਲਓ ਵੀ ਆਹ ਪੱਠ ਹੋ ਗਈ ਸੱਤ ਹਜ਼ਾਰ ਦੀ, ਲਿਖਾਈ ਬਾਈ ਨੇ ਕਰਾਉਣੀ ਆ। ਆ ਜਾ ਬਾਈ ਵਿਜੇ, ਇੱਧਰ ਆ ਜਾ ਸਾਹਮਣੇ। ਤੂੰ ਮੰਨਿਆ ਤਾਂ ਨਹੀਂ, ਸਾਡਾ ਤਾਂ ਮਾਣ ਨਹੀਂ ਰੱਖਿਆਗਾ।
ਓਏ ਮੈਂ ਤੈਨੂੰ ਕਹਿੰਦਾ ਪੱਠ ਹੈਗੀ ਅੱਠ ਹਜ਼ਾਰ ਦੀ ਪੱਠ ਯਾਰ, ਮੈਂ ਕਹਿ ਦਾ ਆਪਾਂ ਬਾਈ ਨੂੰ ਤੂੰ।
ਉਹ ਯਾਰ ਇੱਕ ਆ ਤੰਨੇ ਰੁਪਈਏ ਵੀ ਲੱਗੇ ਨਾਲ ਦੀ ਨਾਲ ਹੀ। ਉਹੀ
ਨਹੀਂ ਨਹੀਂ, ਮੈਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਇੱਥੇ ਦਊਂਗਾ।
ਉਹੀ ਗੱਲ ਪਾਈ ਨੂੰ ਉਹ
ਹਾਂ
ਹਾਂਜੀ, ਲਿਖਾਈ ਇਹਨੇ ਕਰਾਉਣੀ ਆ।
ਚੱਲ
ਠੀਕ ਆ ਹੁਣ?
ਬਸ ਠੀਕ ਆ, ਠੀਕ ਆ ਯਾਰ, ਆਪਾਂ ਕਹਿਦਾ
ਖੁਸ਼ ਹੈ? ਚੱਲ ਜਾਣ ਦੇ।
ਚੱਕ ਲੱਖਣ ਹੋਰ ਦੇ ਪਾ ਦੇ ਦੇ ਕੋਣੀ। ਉਹ ਬਸ ਹੁਣ ਮੈਂ ਆਪਾਂ ਕਿਹੜਾ ਕੋਈ ਲੈਣਾ ਕੋਈ ਇੱਥੋਂ। ਉਹ ਫੜ ਲਾ ਬਾ, ਠੀਕ ਆ। ਕੀ ਰਹਿ ਹੁਣ?
ਦੇਣਾ ਕਹਿੰਦਾ ਕਾਕੇ, ਗੱਲ ਇੱਕ ਵਾਰੀ ਹੁੰਦੀ ਹੈ, ਵਾਰ-ਵਾਰ ਥੋੜੀ ਹੋਊਗੀ ਗੱਲ।
ਰਹਿ ਕੀ ਗਿਆ ਫਿਰ ਹੁਣ? ਕੋਈ ਨਹੀਂ ਹੁਣ ਦੱਸ ਦੇ, ਕੋਈ
ਕਿੰਨੇ ਲਾਤੇ?
ਇੱਕ ਗੱਲ ਦਾ ਮੇੜ ਦੇ ਸਿੱਧੀ ਗੱਲ, ਸਾਰੀ ਗੱਲਾਂ ਛੱਡ ਕੇ।
ਨਹੀਂ, ਬੋਲ ਕੇ ਦੱਸ ਦੇ।
ਕਿਹੜੇ ਪਿੰਡੋਂ ਲਿਆਂਦਾ ਪੁੱਤ?
ਦੇਣਾ ਦਾ ਤੂੰ ਹੈ ਨਹੀਂ, ਅੱਲਾ ਚੱਕ ਪੂਰਾ।
ਆ ਲੈ ਚੱਕ, ਹੁਣ ਨੌ ਹਜ਼ਾਰ ਕਰਤਾ। ਪਾਲਾ ਪਾਲਾ ਕੋ ਪਰੇ,
ਉਹ ਫੜ ਲਾ, ਬਹੁਤ ਆ।
ਸਹੀ ਆ ਪਾਲਾ
ਉਹ ਪਾਲਾ ਕੋ ਨਹੀਂ, ਉਹ ਰੱਖ ਲਾ ਕੋਈ ਨਹੀਂ।
ਉਹ ਰੱਖ ਲਾ,
ਉਹ ਬਸ
ਜਾ ਐ ਕਰ, ਆ ਆ ਫੜਤਾ ਸੀ, ਛੱਡ ਦੇ ਨੂੰ ਆ।
ਛੱਡ ਦੇ ਬੱਕਰਾ ਦਾ, ਛੱਡ ਦੇ, ਲਿਖਾਈ ਕਰਾ ਦੂਗਾ।
ਲਿਖਾਈ ਕਰਾ ਦੂ ਬਾਈ, ਖਰਚਾ ਤੇਰਾ ਸਿੱਧੇ ਲੈਣਾ ਤੂੰ ਇਹਦੇ।
ਉਹ ਮੂੰਹ ਮੰਗੇ ਤਾਂ ਨਹੀਂ ਮਿਲਦੇ ਹੁੰਦੇ।
ਲਿਖਾਈ ਉਹ ਕਰਾਈ ਜਾਂਦਾ,
ਯਾਰ ਇੰਨੇ ਬੰਦਿਆਂ ਨੂੰ ਮੋੜਦਾ ਯਾਰ ਤੂੰ।
ਲਿਖਾਈ ਵੀ ਉਹ ਕਰਾਈ ਜਾਂਦਾ।
ਚਲੋ ਰੇ ਕਰ ਔਰ ਕਰਾ ਪੰਜ ਸੌ ਦੇ ਲਿਖਾਈ
ਪੰਜ ਸੌ ਹੋਰ
ਉਹ ਤੂੰ ਤਾਂ ਫਿਰ
ਆਪਣਾ ਆਪਣੀ।
ਪਾ ਦੇ ਯਾਰ।
ਮੈਨੂੰ ਪਾਉਂਗਾ ਯਾਰ।
ਓਏ ਬਸ ਹੁਣ ਤੂੰ ਫੜਾ ਯਾਰ, ਕੋਈ ਨੀ, ਫੜ ਲੈ ਬਸ।
ਆ ਬਦੇ ਦੇ, ਪਾ ਦੇ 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 ਦੇ।
ਚੱਲ ਲਿਖਾਈ ਆਪਣਾ ਆਪਣੀ। ਚੱਲ ਲੈ ਪੈਸੇ ਕਹਿ ਦੇ, ਖੜਿਆ ਪੈਸੇ ਕਹਿ
ਕਰ ਲੈ ਕਰ ਲੈ ਚੈੱਕ ਕਰ।
ਸਾਈਡ ਸਾਈਡ ਤੇ ਹੋਈ ਬਾਈ ਮਾੜਾ ਜਿਹਾ।
ਆ ਹੋ ਗਿਆ ਤੂੰ ਖੜਾ, ਪੈਸੇ ਕਹਿ ਲੈਣ ਤੈਨੂੰ, ਪੈਸੇ ਕਹਿਣਾ, ਪੈਸੇ ਕਹਿਣ ਦੇ ਕੋਈ ਨੀ।
ਲਓ ਵੀ ਆਹ ਬੱਕਰਾ ਸਾਢੇ ਨੌ ਦਾ ਕਰਤਾ, ਸਾਢੇ ਨੌ ਹਜ਼ਾਰ ਦਾ ਬਾਈ ਕਾਲੇ ਨੂੰ ਦਵਾਤਾ
ਹਾਂ, ਸਾਢੇ ਨੌ ਦਾ ਬੱਕਰਾ ਕੀ ਬੱਕਰੀ
ਬੱਕਰਾ।
ਖੱਸੀ ਆ ਨਾ।
ਖੱਸੀ ਹੈ ਬਾਈ? ਠੀਕ ਆ। ਲਓ
ਲੱਸੀ ਵਾਲਾ।
ਠੀਕ ਹੈ ਜੀ।
ਮੈਂ ਆਪਣੇ ਇਕੱਠੇ ਦੇ ਦੂੰਗਾ।
ਚੱਲ ਬਾਈ ਲਿਖਾਈ।
ਠੀਕ ਆ ਬਾਈ,
ਵਾਹ ਫੜ ਬਾ, ਠੀਕ ਆ।
ਵਧੀਆ ਵਧੀਆ। ਇਹਨਾਂ ਨੇ ਵੀ ਸਤਿਕਾਰ ਕੀਤਾ ਆਪਣਾ ਯਾਰ, ਨਾਲ ਦੀ ਨਾਲ ਹੀ ਵਿਚਾਰਿਆਂ ਨੇ। ਪੰਜ ਸੌ ਆਪਾਂ ਪਾਇਆ ਹੀ, ਆਪਾਂ ਕਿਹੜਾ ਕੋਈ।
ਕੀ ਫਰਕ ਪੈਂਦਾ ਕੋਈ?
ਗਿਣੋ ਪੈਸੇ ਜੀ। ਲਓ ਵੀ, ਕਿਹੜਾ ਪਿੰਡ ਆਪਣਾ ਅੰਕਲ?
ਆਹੀ ਆ।
ਬਰਗਾੜੀ ਬੁਰਜ ਜਵਾਹਰ ਸਿੰਘ ਵਾਲਾ ਆਹੀ।
ਬੁਰਜ ਜਵਾਹਰ ਸਿੰਘ ਵਾਲਾ।
ਠੀਕ ਆ ਠੀਕ ਆ ਠੀਕ ਆ। ਆ ਵੀ ਬੱਕਰੀ ਅੰਕਲ ਰਾਣੇ ਲੈ ਲਈ ਆ ਤੇ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਆ ਤੇ ਬਾਈ ਗੁਰਪ੍ਰੀਤ ਤੋਂ ਲਈ ਆ। ਸਿੱਧੇ ਪੈਸੇ ਲਾਏ ਤੈਨੂੰ ਯਾਰ।
ਉਹ ਚੱਲ ਕੋਈ ਨਹੀਂ, ਆਪਾਂ ਹੀ ਮਾਨ ਕੇ ਚੱਲਣਾ।
ਆ ਸਹੀ ਆ, ਵੱਟ ਉਜਿਆ ਵੱਟਿਆ ਜੋ ਖੱਟਿਆ। ਜੇ ਹੋਰ ਪੰਜ ਸੱਤ ਸੌ ਵੱਟ ਲੈਂਦੇ ਉਹਦੇ ਨਾਲ ਕਿਹੜਾ ਭੈਣ ਨਹੀਂ ਉਮਰ ਲੰਘਦੀ ਸੀ।
ਲੈ ਵੀ ਲੋਟ
ਆਹ ਰਬੜ ਲਾ ਲਓ ਜੀ,
ਐ ਐ ਗੱਲ ਹੈ।
ਗੇਲਾ ਥੋੜੀ ਯਾਰ ਬਈ।
ਗਿਣ ਲਾ ਚੰਗੀ ਤਰ੍ਹਾਂ। ਮਹਾਰਾਜ ਤੇਰੇ ਚੰਗੇ ਥਾਂ ਲਾਵੇ, ਹਿਸਾਬ ਦੇ ਵੱਟੇ ਬਹੁਤ ਹੁੰਦੇ ਆ। ਠੀਕ ਆ, ਚਲੋ ਕਰਾਓ ਵੀ ਲਿਖਾਈ। ਲਓ ਵੀ ਬੱਕਰੀ ਦਿਖਾ ਦਈਏ।
ਉਹਦਾ ਵੀ ਪਰਲੀ ਦਾ ਵੀ ਕਰਾ ਦੇ ਘੁੰਮੇ।
ਕਰਾਉਣੇ ਆ ਬਾਈ, ਕਰਾਉਣੇ ਆ। ਲਓ ਵੀ ਆਹ ਬੱਕਰੀ ਆ, ਲੇਵਾ ਲੂਵਾ ਚੰਗਾ ਹੈ।
ਆ ਜਾ।
ਅੱਗੇ ਅਗਲਾ ਕੀ ਫਾਇਦਾ ਉਹਦਾ?
ਵੇਖ ਯਾਰ ਚੰਗੀ ਤਰ੍ਹਾਂ ਤਸੱਲੀ ਨਾਲ ਵੇਖ ਲਾ।
ਥੱਲੇ ਲਾ ਲਾ ਇਧਰ ਆ ਉੱਪਰ।
ਛੱਡੀ ਛੱਡੀ ਛੱਡੀ, ਉਹ ਛੱਡ, ਥੋੜਾ ਛੱਡ।
ਨਹੀਂ ਦੱਸ ਵੀ ਦੇਣੀ ਕਿੰਨੇ ਦੀ ਆ?
ਹਾਂ
ਆਲਾ ਫੜ, ਤੇਰਾਂ ਹਜ਼ਾਰ ਦੀ ਹੋਊ। ਹਾਂ,
ਹੋਰ
ਓ ਯਾਰ ਤੂੰ ਪਾ ਚਾ ਪਾ
ਹੋਰ ਕੋਈ ਬੋਲ ਕੇ
ਤੇ ਫਿਰ
ਪਾ ਚਾ ਜਾ।
ਪੱਕਾ ਦੱਸ ਦੇ, ਪੰਦਰਾਂ ਥੱਲੇ ਆ ਜਾ ਜੇ ਦੇਣੀ ਆ ਤਾਂ।
ਨਹੀਂ ਨਹੀਂ,
ਹੋਰ
ਸਾਢੇ ਸਤਾਰਾਂ ਦੇ ਦੇ ਉਹਦਾ।
ਨਹੀਂ ਦੇ ਵੇਚ ਕੇ ਜਾਣੀ ਆ ਬਾਈ, ਵੇਚਣ
ਨਹੀਂ ਨਹੀਂ,
ਉਹ ਨਹੀਂ ਫਿਰ ਕਰ ਰੁਪਈਏ
ਮਾਰੇ ਹੀ ਆਏ ਆ।
ਹਾਂ,
ਗਲਤ ਨਹੀਂ ਲਵਾਉਂਦੇ ਨਾ ਲਾਈਏ।
ਪੈਸੇ ਦਾ ਯਾਰ ਜਾਇਜ਼ ਸੀ ਬਾਈ।
ਉਹ ਨਹੀਂ, ਹੋਰ ਲੱਗ ਜੂ।
ਹਾਂ,
ਓਏ ਤੂੰ ਇਹਨੂੰ ਆਹੋ ਨਾ ਕਰ ਯਾਰ,
ਉਹ ਚੁੰਗਣਾ ਹੀ ਆ ਵਿਚਾਰੀ ਜ਼ਿਆਦਾ ਕਿਉਂਕਿ ਮੌਂਕ ਲੱਗ ਗਈ ਯਾਰ ਇਹਨੂੰ ਅੱਗੇ।
ਆਲਾ ਫੜ ਯਾਰ, ਲੈ ਫੜ,
ਇਹਨੂੰ ਬਿਮਾਰ ਝੋਲਾ ਲਾ ਦੇ।
ਆ ਫੜ।
ਦਸ ਦਸ ਆਈ ਦੱਸ ਦੇ, ਫੜ ਫੜਾਇਆ ਕੀ ਫਾਇਦਾ।
ਚੱਲ ਕੋਈ ਨਹੀਂ, ਫੜ ਲਾ।
ਸਾਢੇ ਤੇਰਾਂ ਦੀ ਹੋ ਗਈ ਜਾ।
ਮੈਂ ਤੈਨੂੰ ਕਿਹਾ ਹੀ ਹੈ ਜਦੋਂ ਯਾਰ ਸਾਢੇ ਸਤਾਰਾਂ ਦੀ ਜਦੋਂ ਲੈਣੀ ਤਾਂ ਦੱਸ ਦੇ।
ਚੌਦਾਂ ਦੀ ਹੋ ਗਈ ਯਾਰ।
ਜਾ ਫੜ, ਰੱਖ ਲਾ ਹੁਣ, ਹੁਣ ਨਾ ਮੋੜ।
ਜਾਂ
ਨਹੀਂ ਨਹੀਂ,
ਉਹ ਹੁਣ ਨਾ ਮੋੜ ਬਾਈ,
ਪੁੱਛਦੇ ਵੀ
ਚੌਦਾਂ ਹਜ਼ਾਰ ਦੀ।
ਚੌਦਾਂ ਦੀ ਨਹੀਂ, ਨਹੀਂ ਦੇਣੀ ਯਾਰ।
ਉਹ ਲਾ ਫੜ ਯਾਰ।
ਉਹ ਫੜ ਲਾ, ਉਹ
ਨਹੀਂ ਯਾਰ,
ਆ ਮੈਂ ਬਾਬਾ, ਆ ਮੈਂ
ਰੱਖ ਲਾ, ਚੰਗਾ ਰਹੇਗਾ।
ਉਹ ਨਹੀਂ ਨਹੀਂ, ਮੈਂ ਨਹੀਂ, ਆਪਾਂ ਉਸ ਤੋਂ ਬਾਅਦ ਮੈਂ ਮੈਂ
ਵੜਦਾ ਵਿੱਚ। ਆ ਗੱਲ
ਵਾਰਨ ਵਾਲੀ ਗੱਲ
ਹੀ
ਤਾਂ ਸੁਣ
ਨਹੀਂ ਛੱਡੀ।
ਮੈਂ ਹੀ ਵੇਚਣੀ ਆ, ਵੇਚਣੀ ਆ, ਦੋ ਰੁਪਈਏ ਬਚੇ ਨਾ ਫਿਰ।
ਲੈ, ਆ ਮੈਂ ਵੇਚਣੀ ਹੈ, ਵੇਚਣੀ ਹੈ। ਆ ਲੈ ਸਾਢੇ ਚੌਦਾਂ ਦੀ, ਪੰਜ ਸੌ ਰੁਪਏ ਕੋਈ ਫਰਕ ਨਹੀਂ
ਜਾ ਹੋ ਗਈ ਯਾਰ, ਹੋ ਗਈ।
ਕਰੜਾਈ ਕਰਤਾ ਕੇ ਇਹ।
ਯਾ ਯਾਰ ਨਾ
ਨਾ ਨਾ, ਇਹ
ਨਾ ਨਾ,
ਸੌ ਤੇਰਾ,
ਗੱਲ ਨਹੀਂ ਹੋਣੀ।
ਪਤਾ ਕੀ ਆ,
ਸੌ
ਨਹੀਂ ਨਹੀਂ,
ਧੱਕਾ ਬਾਪੂ ਆਪਣੀ ਲਗਾਈ ਹੋ ਗਈ
ਤੇਰਾ ਤੇ ਸੌ ਇਹਦਾ।
ਫੜ ਲੈ ਤੂੰ
ਸਾਢੇ ਚੌਦਾਂ ਦੀ
ਹਾਂ, ਆਪੋ ਆਪਣੀ ਸੌ ਤੇ
ਲੱਫੇ ਦਬਾ ਜਾ ਤੂੰ
ਨਹੀਂ ਨਹੀਂ,
ਸੌ ਜਮਾਨੀ ਦਾ
ਬੱਕਰੀ।
ਧੱਕਾ ਨਹੀਂ ਧੱਕਾ, ਐ ਨਾ ਕਰੋ ਧੱਕੇ ਵਾਲੀ ਗੱਲ।
ਜਿਹੜੀ ਗੱਲ ਆ, ਐਵੇਂ ਤੂੰ ਯਾਰ ਨਾ ਕੋਈ ਤਾਂ।
ਉਹ ਨਹੀਂ ਯਾਰ,
ਮੈਂ ਤਾਂ ਤੁਹਾਨੂੰ ਕਹਿ ਨਹੀਂ
ਉਹ ਚੱਲ ਲਿਖਾਈ ਕਰਾ ਦੇਣਗੇ ਯਾਰ, ਸਰਦਾਰ ਬੰਦੇ, ਕੋਈ ਫਰਕ ਨਹੀਂ ਪੈਂਦਾ ਯਾਰ।
ਆ ਯਾਰ ਸਰਦਾਰ ਦਾ ਫਿਰ ਤੂੰ ਫਿਰ ਤੂੰ ਭੱਲੇਗਾ ਵਿੱਚੋਂ
ਫੇਰ ਲਿਖਾਈ
ਫਿਰ ਕੀ ਹੋ ਗਿਆ ਇਹਦੇ ਪਿੱਛੇ, ਕੀ ਹੋ
ਲੈ।
ਤੇ ਸੌ ਰੁਪਏ ਦਾ
ਗਿਆ?
ਆਪੋ ਆਪਣੀ ਹੋ ਗਈ।
ਕੀ ਹੋ ਜਾਂਦਾ?
ਓ ਯਾਰ ਸੌ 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 ਹੀ ਆਉਂਦਾ
ਨਹੀਂ, ਤੁਹਾਨੂੰ ਕੋਈ ਸੌ ਨਾ।
ਇਹਨੂੰ ਦਵਾਈ ਅਸੀਂ ਤੇ ਕਿਹੜੀ ਆਪ ਲਈ ਹੈ।
ਆ, ਸੌ ਸੌ ਹੀ ਹੋਇਆ।
ਓਏ ਆਹੋ, ਮੇਰੇ ਦੇ ਦੂੰਗਾ ਸੌ ਤਾਂ ਦੇਣਾ ਤਾਂ।
ਜਾ ਆਪੋ ਆਪਣੀ ਹੋ ਗਈ ਯਾਰ, ਕੁਛ ਨਹੀਂ ਸੀ ਤੇ ਜਾ ਬੰਨ ਯਾਰ।
ਸੌ ਨਾਲ ਸੌ ਨਾ ਨਾ ਤਾਂ ਨਾ ਤਾਂ ਤੂੰ ਬ- ਮੱਲ ਬਣ ਲੱਗੇ ਨਾ ਇਹ ਬਣ ਲੱਗੇ।
ਜਾ ਠੀਕ ਆ, ਚੱਲ ਠੀਕ ਆ, ਠੀਕ ਆ।
ਜਾ ਬੰਨ।
ਬੱਲਾ ਭਰਾਵਾ, ਚੱਕ ਲੈ ਬੱਚਾ ਲੈ ਨਿਆਮੀ ਵਾਲਾ।
ਲਿਆਂਦੀ ਸੀ ਬਾਈ।
ਨੈਮੀ ਵਾਲੇ ਤੋਂ।
ਵਾਹ ਬਾਈ ਵਾਹ, ਸੀਰੇ ਨੇ ਲੈ ਲਈ। ਕੀ ਜਾਂਦੇ ਆ?
ਹਾਂ ਹਾਂ
ਹਾਂ, ਹੋਊਗਾ ਇਹ ਤਾਂ ਸਾਢੇ ਚੌਦਾਂ, ਸਾਢੇ ਤੇਰਾਂ ਇਹ।
ਬਸ
ਕੋਈ ਨਹੀਂ ਕੋਈ ਨਹੀਂ, ਗਿਣਦੇ ਹਜ਼ਾਰ ਹਜ਼ਾਰ ਕਰਕੇ ਫੜਾ ਦੇ ਯਾਰ।
ਤਿੰਨ
ਲਓ ਵੀ ਜਿਹੜੀ ਬਾਈਆਂ ਨੇ ਬੱਕਰੀ ਵੇਚੀ ਉਹਦੇ ਪੈਸੇ ਗਿਣੀ ਜਾਂਦੇ ਆ।
ਛੇ, ਅੱਠ, ਨੌ,
ਸਾਢੇ ਚੌਦਾਂ।
ਸਾਢੇ ਚੌਦਾਂ ਕਾਹਲੀ ਕਰਕੇ ਦੋ ਹਜ਼ਾਰ ਟੁੱਟੇ ਨਹੀਂ ਹੋਣੇ।
ਠੀਕ ਹੈ ਫਿਰ ਉਰੇ ਆਲਾ ਫੜ ਇੱਕ ਹੀ ਵਾਰੀ ਪਤਾ ਯਾਰ।
ਬੋਲ ਵੀ
ਆਲਾ ਫੜ, ਲਿਖਾਈ ਹੋਊਗੀ ਆਪੋ ਆਪਣੀ, ਹਜ਼ਾਰ ਰੁਪਇਆ ਲੱਗੂਗਾ। ਬਸ ਚੁੱਪ ਕਰਕੇ ਬਾਲੇ ਖੁਸ਼ ਹੋ ਕੇ ਤੂੰ ਪਾਲਾ ਬਸ ਲਿਖਾਈ ਆਪੋ ਆਪਣੀ।
ਤਿੰਨ ਪੱਠ ਲਿੱਸੀ, ਪੱਠ ਲਿੱਸੀ ਕਰਕੇ ਆ। ਮੈਂ ਤਾਂ ਹੱਥ ਮਾਰਿਆ ਪੱਠ ਲਿੱਸੀ ਆ।
ਜਾ ਖੋਲ ਯਾਰ, ਬਸ ਕੋਈ ਨਹੀਂ, ਫਿਰ ਖੋਲ।
ਨਹੀਂ ਨਹੀਂ, ਮੈਂ ਤੈਨੂੰ ਮੈਂ ਤੈਨੂੰ ਬਾਹਲਾ ਨਹੀਂ ਕਹਿੰਦਾ ਗਾ, ਤੈਨੂੰ ਤੂੰ ਹੀ ਪਤਾ, ਤੂੰ ਹੀ ਲੈ ਕੇ ਦਿੱਤਾ ਬੱਕਰਾ ਉਹ, ਤੈਨੂੰ ਸਾਰੀ ਕਹਾਣੀ ਦਾ ਪਤਾ।
ਕਿੰਨਾ ਮੰਗਿਆ?
ਵੀਡੀਓ ਵੀ ਹੈਗੀ ਆ, ਵੀਡੀਓ ਵੀ ਬਣੀ ਆ।
ਚੱਲ ਯਾਰ ਲਿਖਾਈ ਉਹ ਕਰਾ ਦੂਗਾ, ਬਸ ਪਾਲਾ ਫੜ।
ਨਹੀਂ, ਰੁਪਈਆ ਪੰਦਰਾਂ ਸੌ ਦੇ ਦੇ ਯਾਰ, ਬਸ ਜਮਾ ਜਾਇਜ਼,
ਆ ਬਸ
ਵੀ ਵੇਲਾ ਖੱਚ ਕੇ ਬਣਨਾ ਕੀ
ਜਮਾ ਜਾਇਜ਼ ਆ।
ਹਜ਼ਾਰ ਨਾਲ ਹੋ ਗਿਆ ਲਿਖਾਈ ਬਾਰਾਂ ਸੌ ਤੋਂ
ਓ ਮੈਂ ਤਾਂ
ਮੈਂ ਤਾਂ ਮੈਨੂੰ ਪੂਰੇ ਪੈਸੇ ਹੀ ਕਰਾਉਂਦੀ ਆ, ਕੋਈ ਬਚਦਾ ਨਹੀਂ ਉਹਦਾ।
ਆ ਫੜ,
ਤੂੰ ਕਹਿਤਾ ਬਾਹਲਾ
ਆ ਫੜ ਲੈ ਬਸ, ਕਰਾ ਦੂਗਾ ਬਸ।
ਚੱਲ ਯਾਰ ਲਿਖਾਈ।
ਬਾਹਲਾ ਇਹਨੇ ਕਹਿਤਾ ਮੈਨੂੰ।
ਲਿਖਾਈ ਪਾਇਆ ਸੌ ਤੇਰਾ ਹੋ ਗਿਆ, ਤਿੰਨ ਸੌ ਰੁਪਿਆ ਪੈ ਗਿਆ ਮੈਨੂੰ ਤਾਂ, ਫਿਰ ਤੇਰਾਂ ਸੌ ਚ ਪੈ ਗਿਆ।
ਚੱਲ ਕੋਈ ਨੀ, ਤੂੰ ਜਾਣ ਦੇ, ਕੋਈ ਨੀ, ਕੌਣ ਹੁੰਦਾ। ਜਾ ਜਾ ਯਾਰ, ਖੋਲ ਯਾਰ, ਜਾ, ਜਾ ਖੋਲ ਯਾਰ।
ਮੈਂ ਜਮਾ ਜਾਇਜ਼।
ਗੜਾਓ ਪੈਸੇ, ਕੱਢ ਪੈਸੇ, ਕੱਢ ਪੈਸੇ, ਕੱਢ ਆਪਣੀ
ਲਓ ਵੀ ਬੱਕਰਾ ਵੀ ਤੁਹਾਨੂੰ ਦਿਖਾਉਣੇ ਆ।
ਆਹ ਤੇ ਪੈਸੇ ਪੈਸੇ ਕੱਢ
ਤੂੰ ਦਿੰਨੇ ਕੋਈ ਨੀ, ਪੈਸੇ
ਕਮਾ ਮੈਂ
ਬਾ ਦੇ
ਹੋ ਗਏ ਪੈਸੇ ਤੂੰ ਵੇਖ।
ਯਾਰ ਗਰੀਬ
ਦਿਮਾਗ ਗਿਆ ਲਗਾ। ਚੱਲ ਕੋਈ ਨਾ, ਹਜ਼ਾਰ ਨਾਲ ਹੋ ਗਿਆ ਭੂਮੇ, ਲਿਖਾਈ ਬਾਈ ਨੇ ਕਰਾਉਣੀ ਹੈ, ਠੀਕ ਆ।
ਚਲੋ
ਹਾਂ, ਮੈਂ ਤਾਂ ਵੇਖਣਾ ਭਾਵੇਂ
ਜਾ ਖੋਲ ਲੈ ਫਿਰ।
ਠੀਕ ਆ ਬਈ।
ਸਾਹਮਣੇ ਵੇਖ।
ਲਓ ਬਈ ਆਹ ਬੱਕਰੇ ਨਾਲ ਸੌਦਾ ਹੋਇਆ, ਹਜ਼ਾਰ ਰੁਪਈਆ ਵਾਧਾ ਭਰਿਆ ਤੇ ਪੱਠ ਦਿੱਤੀ। ਚੱਕ ਬਈ ਖੋਲ ਲਾ। ਕਿਹੜਾ ਪਿੰਡ ਆ ਬਾਈ ਦਾ?
ਆਹੀ
ਛੇ ਪਿੰਡ ਦੇ ਅੜੀ ਜਾਂਦੇ ਆ।
ਪਿੰਡ ਦੇ ਇਹਨੇ ਉਡਾਦਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਉਡਾਤਾ ਇਹਨੇ।
ਭਾਈ ਮੈਨੂੰ ਤਾਂ ਆਪ ਭੈਣ ਚੋ ਫਸਾਤਾ ਤੁਸੀਂ ਉਹ ਉਹ ਰਲ ਰੁਲ ਕੇ ਕਰ।
ਲੈ
ਬੱਕਰਾ ਨਿੱਗਰ ਆ।
ਬੱਕਰਾ ਨਿੱਗਰ ਆ ਬਈ ਜੀ ਇਹ।
ਜੋ ਪੱਠ ਪਾਲਾ ਵਿੱਚ, ਉਹ ਪੱਠ ਖੜੀ ਨਾਲ ਪਾਲਾ।
ਗੱਲ ਲਗਾਈ
ਪੱਠ ਪਾਏਗਾ ਵਿੱਚ?
ਭੱਟਣਾ ਹੀ ਪਿਆ
ਚੱਲ ਹੋ ਗਈ ਕੋਈ,
ਕਿੰਨੇ ਦੀ ਕਰਤੀ?
ਦਸ ਕੀ।
ਚੱਕ ਬਈ ਠੀਕ ਆ ਫਿਰ ਯਾਰ।
ਚੱਲ ਕੋਈ ਨੀ,
ਠੀਕ ਆ ਯਾਰ, ਅੱਜ ਤਾਂ ਘਰੋਂ ਸੌ ਸੌ ਪਾ ਕੇ ਆਇਆ ਫੜਾ ਹੀ ਹੋਣੀ ਬਸ।
ਪੰਦਰਾਂ ਤੋਂ ਹੀ ਨਹੀਂ ਟੁੱਟਿਆ ਯਾਰ, ਬਹੁਤ ਵਾਰੀ ਪੁੱਛ ਕੇ ਗਏ ਤੂੰ।
ਕੋਈ ਨੀ, ਕੋਈ ਨੀ, ਕੋਈ ਆਪਾਂ ਕੋਈ ਨੀ, ਪ੍ਰਮਾਤਮਾ ਜੇ ਦੇਣਾ ਦੇਣਾ ਹੀ ਆ, ਕੋਈ ਨੀ, ਕਿੱਧਰ ਨੂੰ ਜਾਂਦੀ
ਨਹੀਂ ਪਰ ਉਹ ਗੱਲ ਵੀ ਸਹੀ ਦੱਸਤੀ ਵੀ ਕਹਿੰਦਾ ਬਾਈ ਨੇਵੇ ਚ ਲੁਕਦਾ ਵੀ ਗਾ, ਹਾਂ ਵੀ ਗੰਢ ਵੀ ਹਾਂ, ਨਹੀਂ।
ਹਾਂ ਹਾਂ ਨਾ ਗੰਢ ਹੈਗੀ ਆ, ਕੋਈ ਨੀ, ਹੈਗੀ ਹੈਗੀ ਕੋਈ ਨੀ।
ਇਲਾਜ ਕਰਾ ਲਈ ਕਣੀ ਵੀ।
ਦੇ ਪੈਸੇ ਬਾਈ।
ਦੇ ਦਿੰਦੇ, ਧਾਰ ਦਿੰਦੇ ਪੈਸੇ ਦੇ ਦਿੰਦੇ।
ਉਹ ਵੀਡੀਓ ਬਣਾਈ ਜਾਂਦਾ ਨਾ ਮਾੜਾ ਜਿਹਾ ਸਾਹਮਣੇ ਕਹਿੰਦਾ।
ਹਾਂ।
ਕੋਈ ਨਹੀਂ, ਕੋਈ ਨਹੀਂ, ਆਉਣਗੇ ਪੈਸੇ ਤੇਰੇ ਕੋਲੇ ਆਉਣਗੇ।
ਕੁਛ ਵੱਧ ਹੋਰ ਦੇ ਦੇ ਯਾਰ, ਪੰਦਰਾਂ ਸੌ ਦੇ ਹੈਗਾ ਜੇ ਕਰੀ ਅਗਲਾ ਕਹਿੰਦਾ ਹਾਂ ਵੀ ਨਹੀਂ ਊਂ
ਸਾਰੇ ਪੈਸੇ ਦਿੰਦੇ ਮੈਂ।
ਬਿਆਨਾ ਤਾਂ ਦੇ ਨਾ।
ਚਲੋ ਵੀਡੀਓ ਬਣ ਜਾਂਦਾ ਕਰ ਕਹਿੰਦੇ।
ਬਾ ਵੀਡੀਓ ਬਣਾ ਲਾ ਬਸ।
ਬਸ ਠੀਕ ਆ, ਹੋ ਗਿਆ ਸੌਦਾ ਤਾਂ ਹੋ ਹੀ ਗਿਆ।